ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਆਪਣਾ ਸ਼ੁਰੂ। ਸੁਬਹ ਸੁਬਹ ਅੱਜ ਤਰੇਲ ਏਦਾਂ ਪੈਣ ਡਈ ਬਰੀਕ ਬਰੀਕ, ਜਿਸ ਤਰ੍ਹਾਂ ਭੂਰ ਪੈਂਦੀ ਹੁੰਦੀ ਮੀਂਹ ਦੀ। ਤੇ ਹੁਣ ਆਪਾਂ ਜਾਣ ਡਏ ਬੰਦਿਆਂ ਨੂੰ ਸ਼ੈੱਡ 'ਚ ਚਾਹ ਲੈ ਕੇ। ਦੋ ਦਿਨ ਉੱਥੇ ਗੁਰਦੁਆਰਾ ਸਾਹਿਬ ਲੰਘ ਗਏ ਤੇ ਹੁਣ ਅੱਜ ਤੋਂ ਫੇਰ ਬੈਕ ਟੂ ਵਰਕ, ਆਪਣੇ ਕੰਮ ਤੇ, ਸਪਰੇਅ ਤੇ। ਤੇ ਇਹ ਹੁਣ ਆਪਣੀ ਹੋਣ ਡਈ ਆ ਫਟਾਰੇ ਵਾਲੀ ਜਾਂ ਜਿਸ ਤਰ੍ਹਾਂ ਲਾ ਲਓ ਗਰੋਥ ਜਿੰਕ ਜੁੰਕ ਵਾਲੀਆਂ ਸਪਰੇਆਂ, ਉਹ ਕਰਨ ਲੱਗੇ ਆ, ਕਰਨ ਡਏ ਆ। ਦੋ ਦਿਨ ਹੋਰ ਲੱਗਣਗੇ। ਮੁੜ ਕੇ ਆਪਾਂ ਮਾਘੀ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜਾਂਗੇ, ਜੇ ਵਾਹਿਗੁਰੂ ਨੇ ਚਾਹਿਆ ਤੇ ਸ੍ਰੀ ਮੁਕਤਸਰ ਸਾਹਿਬ ਮਾਘੀ ਤੇ ਪਹੁੰਚਾਂਗੇ। ਤੇ ਜਿਹੜੇ ਜਿਹੜੇ ਵੀਰ ਉੱਥੇ ਆਪਣੇ ਹੋਏ, ਜ਼ਰੂਰ ਮਿਲਿਓ। ਤੇ ਹੁਣ ਸ਼ੈੱਡ 'ਚ ਚੱਲ ਕੇ ਬੰਦਿਆਂ ਨੂੰ ਚਾਹ ਪਾਣੀ ਪਿਆਉਣੇ, ਨਾਲੇ ਜਿਮ ਲਾਉਣੇ। ਪੂਰੀ ਸੜਕ ਗਿੱਲੀ ਹੋਈ ਪਈ, ਜਿਸ ਤਰ੍ਹਾਂ ਮੀਂਹ ਪਿਆ ਹੁੰਦਾ। ਦੇਖੋ, ਉੱਤੋਂ ਐ ਪੱਤਿਆਂ ਦੇ ਉੱਤੇ ਹਿਸਾਬ ਨਾਲ ਥੱਲੇ ਗਿਰਦਾ ਪਾਣੀ। ਕਿੱਡੀ ਵਧੀਆ ਆਵਾਜ਼ ਪੰਛੀਆਂ ਦੀ। ਹੁਣ ਆਪਾਂ ਜਿਮ ਲਾਉਣ ਡਏ ਆਂ। ਸਪਰੇ ਦਾ ਕੰਮ ਆਪਣਾ ਚੱਲਣ ਡਿਆ ਵਾ, ਟੌਪਿਕ ਲੀਡਰ। ਮੋਹਨ ਦੀ ਪਾਰਟੀ ਸਪਰੇ ਕਰਨ ਡਈ ਟੌਪਿਕ ਲੀਡਰ, ਮੇਰੀ ਪਾਰਟੀ ਕਰਨ ਡਈ ਆ। ਪਾਰਟੀ ਦੇ ਬੰਦੇ ਘੁਸ ਗਏ ਮੇਰੇ ਅੱਜ ਤੇ। ਹਾਂ, ਟਰੈਕਟਰ ਤਿਆਰ ਬਰ ਤਿਆਰ, ਡੀਜ਼ਲ ਪਾ ਲਏ ਆ ਗੱਡੀਆਂ ਦੇ ਵਿੱਚ। ਹੁਣ ਕੰਮ ਚਲਾਉਣੇ ਸ਼ੁਰੂ ਕਰਦੇ ਆ। ਉਦਣ ਭਰਾਵਾ ਇਹਨਾਂ ਟੰਗ ਲਈ ਦਵਾਈ ਤੇ ਦਵਾਈ ਰਾਹ 'ਚ ਡਿੱਗ ਪਈ। ਉਹ ਕੁੜੇ ਬੋਰੀ ਪਾੜ ਗਈ।
ਲੱਭ ਗਏ ਪੂਰੇ?
ਬੋਰੀ ਇਦਾਂ ਹੀ ਡਿੱਗ ਪਈ ਨਾ।
ਕੀ ਟੁੱਟ ਗਿਆ ਉਹਦਾ ਹੁਣ? ਚਲੋ ਜੀ, ਅੱਜ ਕੰਮ ਖਿੱਚੀਏ, ਤਕੜੇ ਹੋ ਗਏ। ਬਾਬਾ, ਟਾਇਰ ਪਤਲੇ ਆ ਹਨਾ ਇੰਡੀਆ ਵਾਲੇ, ਥੋੜ੍ਹਾ ਜਿਹਾ ਫਰਕ ਵਾ ਯਾਰ ਇਹਨਾਂ ਦਾ। ਇਹ ਇੰਡੀਆ ਵਾਲੇ ਟਾਇਰ ਵਾ, ਥੋੜ੍ਹੇ ਜਿਹੇ ਪਤਲੇ ਆ, ਵਧੀਆ ਚੱਲ ਗਏ ਆ। ਟਰੈਕਟਰ ਵੀ ਭਾਰਾ ਸੀ ਤੇ ਪੂਰੇ ਸਹੀ ਚੱਲੇ, ਬੇਧੜਕ ਹੋ ਕੇ ਲਵੋ। ਮੇਡ ਇਨ ਇੰਡੀਆ, ਕੋਈ ਲੋੜ ਨਹੀਂ ਬਾਹਰੋਂ ਬੂਹਰੋਂ ਮੰਗਾਉਣ ਦੀ, ਨਾਲੇ ਤਾਂ ਮਹਿੰਗੇ ਪੈਂਦੇ। ਉਹ ਤੁਹਾਡੇ ਨਟ ਢਿੱਲੇ ਆ। ਹੁਣ ਆਪਣੇ ਵੀਰ ਅੱਜ ਨਵਾਂ ਵੈਲਡਿੰਗ ਸੈੱਟ ਚਾਲੂ ਕਰ ਲਿਆ, ਲਿਆ ਸੀ। ਕੀ ਪਾੜ ਗਿਆ ਬਾਬਾ? ਨਟ ਲਹਿ ਗਿਆ, ਉੱਚਾ ਕਰ ਲਿਆ।
ਢੱਕ ਕੇ ਰੱਖ ਇਹਨੂੰ।
ਪਲਾਸ ਤੁਸੀਂ ਸਾਡਾ ਵੀ ਕੱਢ ਲਿਆ ਗੁਰੂ, ਤੇ ਉਹ ਵੀ ਤੁਸੀਂ ਉੱਥੇ ਛੱਡ ਆਏ। ਤੁਹਾਡਾ ਇਹ ਬੜਾ ਹੁੰਦਾ ਸਿਸਟਮ। ਬਾਬਾ ਜੀ ਵੈਲਡਿੰਗ ਕਰਨ ਡਏ ਆ ਤੇ ਚੱਲਦੇ ਆ ਪ੍ਰਸ਼ਾਦਾ ਛਕ ਕੇ।
ਚਾਬੀ ਤੇ ਕਦੋਂ ਟਾਈਟ ਤੂੰ ਕਰਨ ਡਈ?
ਚਲੋ, ਚਲੋ, ਚਲੋ ਸ਼ੇਰੋ, ਚਲੋ ਚੱਲੀਏ। ਹੁਣ ਆਪਾਂ ਜਾਣ ਡਏ ਆਪਣਾ ਦੂਸਰਾ ਪਲਾਟ, ਜਿਹੜਾ ਅੰਦਰਵਾਰ ਝੋਨਾ ਬਚਿਆ ਸੀ, ਇੱਥੇ ਸਪਰੇਅ ਕਰਨ ਲਈ। ਅੱਜ ਠੰਡ ਕਾਫੀ ਆ, ਧੁੱਪ ਨਹੀਂ ਮਾਸਾ ਵੀ ਚੜ੍ਹੀ ਤੇ ਸਵੇਰ ਦੇ ਲੱਗੇ ਆ। ਹੋ ਗਿਆ ਆਪਣਾ 15 ਕਿੱਲੇ ਥਾਂ ਸਪਰੇਅ ਦਾ ਹੋ ਗਿਆ ਵਾ। ਹੁਣ ਭਰਿਆ, ਸਪਰੇਅ ਚੱਲਣ ਡਈ ਆ ਤੇ ਕੰਮ ਖਿੱਚ ਕੇ ਰੱਖਿਆ ਵਾ। ਠੰਡ ਦੇ ਵਿੱਚ ਵੀ ਜ਼ਿਆਦਾ ਹੁਣ ਇਹ ਆ ਵੀ ਚਲੋ ਸਪਰੇਅ ਮੀਂਹ ਤੋਂ ਪਹਿਲਾਂ ਪਹਿਲਾਂ ਹੋ ਜੇ, ਮੁੜ ਕੇ ਮਾਘੀ ਦਾ ਮੇਲਾ ਆ ਜਾਣਾ, ਫਿਰ ਉੱਥੋਂ ਰੱਖਾਂਗੇ। ਜੇ ਮਾਲਕ ਨੇ ਚਾਹਿਆ ਤੇ ਦਰਸ਼ਨ ਕਰਕੇ ਆਵਾਂਗੇ ਐਤਕੀਂ। ਬਾਕੀ ਜਿੱਦਾਂ ਮਾਲਕ ਨੂੰ ਮਨਜ਼ੂਰ ਆ, ਹੋਣਾ ਉਦਾਂ ਹੀ ਆ। ਹਾੜੇ ਸੂੜੇ ਬੱਧੇ ਆ ਪੂਰੇ ਗਹਿਮੋ ਗਹਿਮ ਕੰਮ। ਠੰਡ ਓਨਾ ਚਿਰ ਹੀ ਆ ਜਿੰਨਾ ਚਿਰ ਰਜਾਈਆਂ ਦੇ ਵਿੱਚ ਵੜੇ ਆ। ਜਦੋਂ ਰਜਾਈਆਂ ਚੋਂ ਬਾਹਰ ਨਿਕਲ ਜਾਈਦਾ, ਕੰਮ ਕਰਦੇ ਬੰਦਿਆਂ ਦਾ ਠੰਡ ਵੱਲ ਧਿਆਨ ਹੀ ਨਹੀਂ ਹੁੰਦਾ। ਇਸ ਕਰਕੇ ਇੱਕ ਵਾਰੀ ਤੜੀਨ ਜਿਹੀ ਦੇ ਕੇ ਖੱਤੇ 'ਚ ਆ ਜਾਓ, ਬਿਸਤਰਾ ਛੱਡ ਦਿਓ ਤੇ ਫਿਰ ਠੰਡ ਆਪੇ ਘਟ ਜਾਂਦੀ ਆ। ਕਈ ਵੀਰ ਆਂਹਦੇ ਆ, ਬਹੁਤ ਜ਼ਿਆਦਾ ਠੰਡ ਪੈਣ ਡਈ ਆ ਨਾ, ਬੜਾ ਔਖਾ ਹੋਇਆ ਪਿਆ। ਅਸੀਂ ਆਖਣ ਡਏ ਠੰਡ ਐਤਕੀਂ ਹੈ ਹੀ ਨਹੀਂ ਆ। ਇਸ ਕਰਕੇ ਟੱਕਰੇ ਆਉਣੇ ਆ ਠੰਡ ਦੇ ਵਿੱਚ ਹੀ। ਜ਼ਿਮੀਂਦਾਰ ਨੂੰ ਨਾਲੇ ਕਾਹਦੀ ਠੰਡ, ਜ਼ਿਮੀਂਦਾਰ ਬਣਿਆ ਹੀ ਸੰਘਰਸ਼ਾਂ ਵਾਸਤੇ ਹੀ ਆ।
ਹਰ ਤਰ੍ਹਾਂ ਦਾ ਸੰਘਰਸ਼, ਠੰਡ, ਮੀਂਹ, ਗਰਮੀ। ਤੇ ਜ਼ਿਮੀਂਦਾਰ ਇਹਨਾਂ ਚੀਜ਼ਾਂ ਤੋਂ ਡਰਨ ਡਿਆ ਪਿਆ, ਫਿਰ ਫਸਲਾਂ ਕਿੱਥੋਂ ਕੱਢੂਗਾ? ਅੱਜ ਅਸੀਂ ਘੱਟੋ ਘੱਟ ਵੀ ਇਹਦੇ ਨਾਲ 350 ਕਿੱਲੇ ਦੇ ਲਾਗੇ ਜਿਹੜਾ ਵਾ ਗਰੀਸ ਆਪਣਾ ਸਪਰੇਅ ਕਰਤੀ ਆ। ਤੇ ਹੁਣ ਇਹਦੀਆਂ ਬੋਟੀਆਂ ਕੱਸਣ ਲੱਗੇ, ਨਾਲੇ ਇਹਨੂੰ ਗਰੀਸ ਮਾਰਨ ਲੱਗੇ ਆ, ਉਹ ਕਿਉਂਕਿ ਇਹਦੇ ਵਿੱਚ ਦੀ ਪਾਣੀ ਆਉਣ ਡਿਆ ਪਿਆ ਸੀ। ਇਹ ਵੀ ਬਹੁਤ ਜ਼ਰੂਰੀ ਆ। ਪੰਪ ਦੀ ਮੇਨਟੇਨੈਂਸ ਜਿਹੜੀ ਆ, ਉਹ ਸਭ ਤੋਂ ਜ਼ਰੂਰੀ ਆ। ਫਿਰ ਇਹਨੂੰ ਪੂਰੀ ਰੀਝ ਨਾਲ ਮਾਰਾਂਗੇ। ਪਾਣੀ ਇੱਥੋਂ ਹੀ ਖੜਨਾ ਪਊ ਓਏ।
ਇੱਥੋਂ ਹੀ ਖੜਨਾ ਪੈਣਾ ਏ, ਇੱਥੋਂ ਹੀ ਖੜਨਾ ਪੈਣਾ, ਕੋਈ ਹੱਲ ਨਹੀਂ ਹੈਗਾ ਫਿਰ।
ਉਹ ਰਸਤਾ ਹੈ ਫਿਰ। ਆਹ ਤੇ ਬੰਨਾ ਆ ਸਾਰਾ ਪੁੱਟਿਆ ਜਾਣਾ ਯਾਰ।
ਉਹ ਆਹੋ, ਪੁੱਟਿਆ ਜਾਣਾ ਪੈਰਾਂ 'ਚ। ਉੱਥੇ ਨਹੀਂ ਹੈਗਾ ਕੋਈ ਹੱਲ, ਨਹੀਂ ਤੇ ਕੀ ਕਰਨੀ ਪੈਣੀ ਹੈ। ਤੇ ਜਾਂ ਫਿਰ ਜਾਂ ਫਿਰ ਝੋਟੀ ਉੱਥੇ ਉਹ।
ਕਰਦੇ ਬੰਦ। ਸਾਰੀ ਦਿਹਾੜੀ ਪਾਣੀ ਨਹੀਂ ਪੀਣਾ, ਜਦੋਂ ਕੰਮ ਕਰਦੇ ਹੋਈਏ ਹਿਸਾਬ ਨਾਲ ਦੋ ਤਿੰਨ ਵਾਰੀ ਪਾਣੀ ਪੀ ਲਈਦਾ। ਵੈਸੇ ਹੀ ਭਾਵੇਂ ਥੋੜ੍ਹਾ ਹੀ ਕੰਮ ਕਰੀਏ, ਤੁਰਦੇ ਫਿਰਦੇ ਰਹੀਏ ਤੇ ਸਰੀਰ ਗਰਮ ਹੋ ਕੇ ਪਾਣੀ ਮੰਗਣ ਡਿਆ ਪੈਂਦਾ। ਇਸ ਕਰਕੇ ਕੰਮ ਜ਼ਰੂਰੀ ਆ। ਤੀਜਾ ਗਲਾ। ਕਣਕ ਬੀਜੀ ਆ ਸਪੈਸ਼ਲ ਖਾਣ ਵਾਸਤੇ ਚਪਾਤੀ, ਤੇ ਬਹੁਤ ਵਧੀਆ ਬੀਜ ਨੇ ਨਾ ਆਪਣੀ ਪੈਲੀ ਨੂੰ ਮੰਨਿਆ ਵਾ। ਇਹ ਯੂਨੀਵਰਸਿਟੀ ਦੇ ਵਿੱਚੋਂ ਮੈਂ ਸਪੈਸ਼ਲ ਬੀਜ ਲੈ ਕੇ ਆਇਆ ਸੀ ਘਰ ਦੀ ਖਾਣ ਵਾਸਤੇ, ਕਣਕ ਵਾਸਤੇ। ਜਾ ਯਾਰ। ਤੇ ਇਹਦੇ ਕਹਿੰਦੇ ਕਣਕ ਖਾਣ ਨੂੰ ਬਹੁਤ ਵਧੀਆ ਰਹਿੰਦੀ ਆ, ਇਹਦੇ ਵਿੱਚ ਸਾਰੇ ਤੱਤ ਹੁੰਦੇ ਆ, ਗਲੂਕੋਨ ਜਿਹੜਾ ਘੱਟ ਹੁੰਦਾ, ਜਿਹਦੇ ਨਾਲ ਮੋਟਾਪਾ ਮਟੂਪਾ ਦਾ, ਸ਼ੂਗਰ ਘੱਟ ਹੁੰਦੀ ਆ। ਬਾਕੀ ਉਹਨਾਂ ਦਾ ਕਹਿਣਾ ਵਾ, ਇੱਕ ਇਹਦੀ ਰੋਟੀ ਚਿੱਟੀ ਬਣਦੀ ਆ। ਇਹ ਥਾਂ ਆਪਾਂ ਸਪੈਸ਼ਲ ਘਰੇ ਜਿਹੜੀ ਰੋਟੀ ਪੱਕਦੀ ਉਹਦੇ ਵਾਸਤੇ 2.5-3 ਕਿੱਲੇ ਥਾਂ ਬੀਜਿਆ ਵਾ। ਚਲੋ ਜੇ ਕਿਸੇ ਵੀਰ ਨੂੰ ਥੋੜ੍ਹਾ ਬਾਹਲਾ ਬੀਜ ਚਾਹੀਦਾ ਆ, ਕੋਈ ਨਹੀਂ ਦੇ ਦਾਂਗੇ, ਬਾਕੀ ਘਰੇ ਖਾਣ ਜੋਗਾ ਰੱਖ ਲਿਆ। ਤੇ ਇਹ ਯੂਨੀਵਰਸਿਟੀ ਦੀ ਮਾਨਤਾ ਪ੍ਰਾਪਤ, ਬਿੱਲ ਮੇਰੇ ਕੋਲ ਪਏ ਆ, ਇਹਦਾ ਵੀ ਬੀਜ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ ਇਸ ਵਾਰ। ਤੇ ਬਹੁਤ ਭਾਰੀ ਕਣਕ ਆ, ਇਹਨੂੰ ਤੇਰੀ ਖਾਦ ਨਹੀਂ ਪਾਉਣੀ ਤੇ ਸਪਰੇਅ ਮਾਰ ਦੇਣ ਲੱਗੇ ਆ। ਤੇ ਚਲੋ ਬਹੁਤ ਸੋਹਣੀ ਕਣਕ ਆ, ਵਧੀਆ, ਬਹੁਤ ਵਧੀਆ ਲੱਗਾ ਕਣਕ ਵੇਖ ਕੇ। ਅਜੇ ਠੰਡਾਂ ਦਾ ਕਰਕੇ ਕਣਕ ਕਮਲੀ ਜਿਹੀ ਹੋਈ ਪਈ, ਮੁੜ ਕੇ ਆਪਣੇ ਆਪ ਇਹ ਕਣਕਾਂ ਸਿੱਧੀਆਂ ਹੋ ਜਾਣੀਆਂ। ਹੁਣ ਮਾਮੇ ਵਿਣਕ ਦੇ ਡੇਰੇ ਤੇ ਆਪਣੇ ਦੇ ਪਹੁੰਚ ਗਏ ਆ। ਅੱਗ ਬਾਲ ਲਈ ਆ, ਪ੍ਰਸ਼ਾਦਾ ਪਾਣੀ ਛਕ ਕੇ। ਠੰਡ ਜਿਹੜੀ ਆ ਉਹ ਵੀ ਅੱਤ ਹੀ ਕਰਾਈ ਜਾਂਦੀ ਆ। ਉਹ ਵੇਖ ਧੰਮੇ ਨੂੰ ਲੱਗਦੀ ਠੰਡ ਮਾਸਾ ਵੀ। ਉਹਨੇ ਰੱਖੀ ਪੰਡ ਮੋਢੇ ਤੇ, ਉਹਦਾ ਸੇਕ ਨਿਕਲਿਆ ਪਿਆ। ਤੇ ਅਸੀਂ ਇੱਥੇ ਹੁਣ ਨਾਲੇ ਚਾਵਾਂ ਛਕਦੇ ਆਂ, ਪ੍ਰਸ਼ਾਦਾ ਛਕ ਕੇ। ਅੱਗ ਬਾਲੀ, ਫਿਰ ਵੀ ਦੰਦੋਂ ਡਿੱਕਾ ਜਿਹਾ ਵੱਜੀ ਜਾਂਦਾ ਅੱਜ ਯਾਰ। ਕੰਮ ਖਰਾਬ ਹੀ ਆ। ਆਪਣਾ ਅਖੀਰਲਾ ਪੰਪ ਮਾਮੇ ਦੇ ਡੇਰੇ ਤੇ ਆ। ਮਾਮੇ ਨੇ ਵੇਲਣਾ ਗੱਡਿਆ ਗੰਨਿਆਂ ਦੀ ਰੋਹ ਕੱਢਣ ਲਈ। ਇੱਥੇ ਗੁੜ ਕੱਢਦੇ ਆ। ਸਾਰਾ ਤਿਆਰ ਬਰ ਤਿਆਰ ਕੰਮ ਆ, ਪਰ ਹੁਣ ਠੰਡ ਵਾ, ਨਹੀਂ ਤੇ ਅੱਜ ਰੋਹ ਪੀਣੀ ਸੀ। ਠੰਡ ਤਾਂ ਅੱਗੇ ਬਹੁਤ ਜ਼ਿਆਦੀ ਆ। ਅੱਗੇ ਇੱਕ ਦਿਨ ਰੋਹ ਪੀ ਲਈ ਤੇ ਜ਼ੁਕਾਮ ਲੱਗ ਗਿਆ। ਠੰਡ ਤੋਂ ਜਿੰਨਾ ਬਚਿਆ ਜਾਂਦਾ ਬਚੋ, ਕੱਪੜੇ ਕੁੱਪੜੇ ਪਾ ਕੇ ਫੇਰ ਕੰਮ ਕਰੋ। ਇੱਕ ਵੀਰ ਆਂਹਦਾ ਮੇਰੇ ਕੋਲ ਸਾਲ ਹੋ ਗਿਆ ਨੋਜ਼ਲ ਵਾਲਾ ਪੰਪ ਆ। ਮੈਂ ਤੇ ਅੱਗੇ ਵੀਰ ਆਹਨਾ ਵੀ ਨੋਜ਼ਲ ਵਾਲਾ ਪੰਪ ਜਿਹੜਾ ਵਾ ਵਧੀਆ ਚੱਲਦਾ ਵਾ। ਦੂਜਾ ਪੰਪ ਇਹ ਸਾਡੀ ਮਜਬੂਰੀ ਸੀ, ਸਾਨੂੰ ਸਪਰੇਆਂ ਜ਼ਿਆਦੀਆਂ ਕਰਨੀਆਂ ਪੈਂਦੀਆਂ ਵਾ, ਇਸ ਕਰਕੇ ਅਸੀਂ ਦੋਵੇਂ ਆਪਸ਼ਨਾਂ ਰੱਖੀਆਂ। ਜ਼ਿਆਦਾ ਅਸੀਂ ਸਪਰੇਅ ਪੰਪ ਤੇ ਯੂਜ਼ ਕਰਦੇ ਨੋਜ਼ਲ ਵਾਲਾ, ਇਹਦੇ ਨਾਲ ਖਾਦ ਖੂਦ ਵਾਲੀ ਸਪਰੇਅ ਕਰੀਦੀ ਆ। ਇਸ ਕਰਕੇ ਕੋਈ ਨਹੀਂ, ਜੇ ਨੋਜ਼ਲਾਂ ਲਵਾਉਣੀਆਂ ਹੋਣ ਤੇ ਇਹ ਵੀ ਵੀਰ ਲਾ ਦਿੰਦੇ ਆ। ਤੇ ਵਧੀਆ ਚਲੋ ਸਾਰੇ ਸਿਸਟਮ ਚੱਲੀ ਜਾਂਦੇ ਆ। ਠੰਡ ਦੇ ਵਿੱਚ ਜਿੰਨਾ ਬਚ ਕੇ ਰਵੋ। ਬਾਕੀ ਜਦੋਂ ਕੰਮੇ ਲੱਗ ਪਈਏ ਫਿਰ ਠੰਡ ਠੁੰਡ ਘੱਟ ਹੀ ਲੱਗਦੀ ਹੁੰਦੀ ਆ। ਓਨਾ ਚਿਰ ਹੀ ਠੰਡ ਆ ਜਿੰਨਾ ਚਿਰ ਆਪਾਂ ਕੰਮੇ ਨਹੀਂ ਲੱਗਦੇ। ਰਜਾਈ 'ਚ ਬੈਠਿਆਂ ਨੂੰ ਜ਼ਿਆਦਾ ਠੰਡ ਲੱਗੂਗੀ, ਇਸ ਕਰਕੇ ਖਿੱਚ ਕੇ ਰੱਖੋ। ਇੱਥੋਂ ਹੀ ਆਪਾਂ ਵਲੌਗ ਸ਼ੁਰੂ ਕੀਤਾ ਸੀ, ਇੱਥੇ ਆ ਕੇ ਹੋ ਗਿਆ ਖਤਮ। ਅੱਜ ਠੰਡ ਦਾ ਕਰਕੇ ਕੰਮ, ਠੰਡ ਬਥੇਰੀ ਲੱਗਦੀ ਰਹੀ ਆ। ਤੇ ਹੁਣ ਆਪਾਂ ਚੱਲਦੇ ਘਰੇ, ਜਾ ਕੇ ਨਿੱਘੇ ਨੁੱਘੇ ਹੁੰਦੇ ਆ ਬਾਬੇ ਦਾ ਨਾਂ ਲੈ ਕੇ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀਏ।